ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਆਪਣੇ YouTube channel Gaggi jatt dhindsa ਤੇ। ਤੇ ਜਿਵੇਂ ਕਿ ਮਿੱਤਰੋ, ਤੁਹਾਨੂੰ ਪਤਾ ਹੀ ਹੈਗਾ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇਗੇ ਤੇ ਪੰਜਾਬੀ ਪੰਜਾਬੀ ਦੇ ਨਾਲ ਖੜਦੇ ਨੇ। ਆਪਾਂ ਨੂੰ ਪਹਿਲਾਂ ਤੋਂ ਪਤਾ ਹੈਗਾ ਵੀ ਖੜ ਵੀ ਰਹੇ ਨੇਗੇ ਤੇ ਪਹਿਲਾਂ ਵੀ ਖੜਦੇ ਨੇ ਤੇ ਅੱਗੇ ਵੀ ਖੜਨਗੇ। ਤੇ ਹੁਣ ਪੰਜਾਬੀਆਂ ਦੇ ਨਾਲ ਗੋਰੇ ਵੀ ਖੜਦੇ ਨੇ ਤੇ Australia ਚੋਂ $100 dollar ਭੇਜੇ ਨੇਗੇ ਇਸ ਵੀਰ ਨੇ। ਤੇ ਆਪਾਂ ਤੁਹਾਨੂੰ ਦਿਖਾਉਣੇ ਆਂਗੇ, ਇਸ ਦੇ ਮੂੰਹੋਂ ਹੀ ਸੁਣਾਉਣੇ ਆਂਗੇ ਵੀ $100 dollar ਭੇਜੇ ਨੇਗੇ ਤੇ ਬਾਕੀ ਆਪਾਂ ਤੁਹਾਨੂੰ ਪ੍ਰੂਫ ਵੀ ਦਿਖਾਵਾਂਗੇ। ਤੇ 100 ਡਾਲਰਾਂ ਦੀ ਗੱਲ ਨਹੀਂ ਹੈਗੀ ਤੇ ਗੱਲ ਐ ਆ ਵੀ ਪੰਜਾਬੀ ਪੰਜਾਬੀ ਦੇ ਨਾਲ ਖੜਦੇ ਨੇਗੇ ਤੇ ਗੋਰੇ ਵੀ ਨਾਲ ਖੜਨ ਲੱਗ ਗਏ ਤੇ ਆਪਾਂ ਤੁਹਾਨੂੰ ਵੀਡੀਓ ਦਿਖਾਉਣੇ ਆਂਗੇ।
Yeah, I just want to say I support Punjab and the Punjabi people suffering with the floods. Yeah, they're suffering a lot. It's really, really bad at the moment. And yeah, I send you all my luck, my prayers.
ਜਿਵੇਂ ਕਿ ਤੁਸੀਂ ਨੇ ਪਿੱਛੇ ਆ ਵੀਡੀਓ ਦੇਖੀ ਹੈਗੀ ਤੇ ਆ ਤੁਸੀਂ ਪ੍ਰੂਫ ਵੀ ਦੇਖ ਸਕਦੇ ਹੋਗੇ, ਸਕਰੀਨਸ਼ਾਟ, ਤੇ $100 ਡਾਲਰ ਭੇਜੇ ਨੇਗੇ Australia ਚੋਂ ਤੇ ਇਹ ਗੋਰੇ ਨੇ। ਤੇ ਇਹ ਗੱਲ ਮੈਨੂੰ ਤਾਂ ਬਹੁਤ ਵਧੀਆ ਲੱਗੀ ਵੀ $100 ਡਾਲਰ ਭੇਜਿਆ ਹਨਾ ਪੰਜਾਬੀਆਂ ਵਾਸਤੇ ਤੇ ਸੋਚ ਕੀਤੀ, ਪੰਜਾਬੀਆਂ ਦੇ ਨਾਲ ਖੜੇ। ਤੇ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਿਓ।